ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤਿਹ ਸੋ ਕੱਲ ਆਪਾਂ ਵੇਖੇ ਐ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬਾਕਹ ਸੋਧ ਬਿੱਲ ਤੇ ਬੋਲਦੇ ਹੋਇਆ ਬੀਬਾ ਹਰਸਿਮਰਤ ਕੌਰ ਬਾਦਲ ਨੇ ਜਿਸ ਤਰ੍ਹਾਂ ਘੱਟ ਗਿਣਤੀਆਂ ਦੀ ਆਵਾਜ਼ ਬਣੇ ਆ ਕੌਮ ਦੀ ਆਵਾਜ਼ ਬਣੇ ਆ ਉਥੇ ਭਾਰਤ ਹਕੂਮਤ ਨੂੰ ਭਾਰਤ ਸਰਕਾਰ ਨੂੰ ਉਨ੍ਹਾਂ ਦੀ ਅਸਲੀਅਤ ਤੋਂ ਜਾਨੂ ਕਰਵਾਇਆ ਕਿ ਕਿਸ ਤਰ੍ਹਾਂ ਤੁਸੀਂ ਘੱਟ ਗਿਣਤੀਆਂ ਨਾਲ ੱੱਕੇ ਕਰ ਰਹੇ ਹੋ ਜਾਤੀਆਂ ਕਰ ਰਹੇ ਹੋ ਚੰਗਾ ਹੁੰਦਾ ਕਿ ਜੇ ਤੁਸੀਂ ਇਸੇ ਪਾਰਲੀਮੈਂਟ ਦੇ ਵਿੱਚ ਧਾਰਾ 25 ਬੀ ਸੋਧ ਬਿੱਲ ਲੈ ਕੇ ਆਓ ਸਿੱਖ ਇੱਕ ਵੱਖਰੀ ਕੌਮ ਜੋ ਹੈ ਦਖਤਾ ਮਿਲੇ ਤਾਂ ਅਸੀਂ ਸਵਾਗਤ ਕਰਾਂਗੇ ਕਾਨੂੰਨ 'ਚ ਸੋਧ ਹੋਵੇ ਤੇ ਨਾਲ ਹੀ ਕਿ ਕਿਸ ਤਰ੍ਹਾਂ ਤੁਸੀਂ ਸਾਡੇ ਗੁਰਦੁਆਰਾ ਗਿਆਨ ਗੋਦੜੀ ਮੰਗੂ ਮੱਠ ਅਤੇ ਡਾਂਗਮਾਰ ਸਾਹਿਬ ਹੋਰ ਗੁਰੂ ਕਾ ਘਰਾਂ ਤੇ ਤੇ ਖਾਸ ਕਰ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਟਨਾ ਸਾਹਿਬ ਬੋਰਡ ਹਜੂਰ ਸਾਹਿਬ ਬੋਰਡ ਮੇਰਾ ਕਹਿਣ ਦਾ ਭਾਵ ਜਿੱਥੇ ਸਾਡੇ ਮੁਸਲਮਾਨ ਭਰਾਵਾਂ ਦੇ ਹੱਕ 'ਚ ਬੋਲਦਿਆਂ ਦੱਸਿਆ ਕਿ ਜੇ ਤੁਹਾਡੀ ਨੀਅਤ 'ਚ ਅਸਲੀਅਤ ਹੁੰਦੀ ਸੱਚ ਹੁੰਦਾ ਤਾਂ ਮੁਸਲਮਾਨ ਭਰਾਵਾਂ ਨੂੰ ਵੀ ਲੈਤਾ ਜਾਂਦਾ ਪਰ ਇਹਨਾਂ ਕੋਲ ਐਮਪੀ ਨਹੀਂ ਹੈ ਨੀਗੇ ਸੋ ਇਸ ਕਰਕੇ ਤੁਹਾਡੇ ਠੀਕ ਹੈ ਕਿ ਵੇਖਣ ਨੂੰ ਜ਼ਰੂਰ ਕਹਿ ਰਹੇ ਹੋ ਕਿ ਹਮਦਰਦੀ ਹੈ ਪਰ ਦਿਲ ਦੇ ਵਿੱਚ ਤੁਹਾਡੇ ਕੋਲ ਖੰੰਜਰ ਹੈ ਘਟ ਗਿੰਤਿਆਂ ਲਈ ਪਰ ਮੈਂ ਸਮਝਦਾ ਬੀਬਾ ਹਰਸਿਮਰਤ ਕੌਰ ਵਾਦਲ ਜੀਆ ਨੇ ਜਮੀਰੇ ਪੰਜਾਬ ਹੋਣ ਦਾ ਸਬੂਤ ਦਿੱਤਾ ਕਿ ਕਿਸ ਤਰ੍ਹਾਂ ਸਾਡੀ ਜਮੀਰ ਕਦੇ ਵੀ ਕਿਸੇ ਸਮੇਂ ਦੇ ਵਿੱਚ ਸਾਡੇ ਹਿੰਦੂ ਭਰਾਵਾਂ ਤੇ ਅਤਿਆਚਾਰ ਹੋ ਰਿਹਾ ਸੀ ਤੇ ਸਭ ਤੋਂ ਵੱਡੀ ਮਿਸਾਲ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆ ਨੇ ਆਪਣਾ ਬਲੀਦਾਨ ਦੇ ਕੇ ਉਸ ਅਤਿਆਚਾਰ ਜ਼ੁਲਮ ਖਿਲਾਫ ਆਵਾਜ਼ ਬੁਲੰਦ ਕੀਤੀ ਤੇ ਅੱਜ ਜੇ ਤੁਸੀਂ ਕੱਟ ਗੈਂਤਿਆਂ ਨਾਲ ਜ਼ੁਲਮ ਕਰੋਗੇ ਅਸੀਂ ਉਹਨਾਂ ਦੇ ਵਾਰਿਸ ਹਮੇਸ਼ਾ ਗਲਤ ਨੂੰ ਗਲਤ ਤੇ ਠੀਕ ਨੂੰ ਠੀਕ ਪਰ ਨਾਲ ਹੀ ਤੁਸੀਂ ਵੇਖਿਆ ਕਿ ਨਵੇਂ ਨਵੇਂ ਪਾਜ ਪਈਆ ਬਣੇ ਕਾਂਗਰਸ ਚੋਂ ਗਏ ਹੋਏ ਲੀਡਰਾਂ ਨੂੰ ਬੜਾ ਦੁੱਖ ਲੱਗਿਆ ਜਿਨ੍ਹਾਂ ਨੇ ਮਨਿਸਟਰੀ ਦੇ ਚਾਹ ਦੇ ਵਿੱਚ ਆਪਣਾ ਪਰਿਵਾਰ ਹੀ ਛੱਡਤਾ ਜਿਉਂ ਉਨ੍ਹਾਂ ਦੇ ਪਰਿਵਾਰ ਪਿਛੋਕੜ ਵੇਖੀਏ ਚਾਹੇ ਕੌਮ ਵਿਰੋਧੀ ਪੰਥ ਵਿਰੋਧੀ ਤਾਂ ਹਾਈ ਪਰ ਜੇ ਵੇਖੀਏ ਸਾਰਾ ਪਰਿਵਾਰ ਕਾਂਗਰਸ ਚ ਹੈ ਪ੍ਰਾਣੀ ਬਯੁਰਗ ਵੀ ਤੇ ਅੱਜ ਸੱਤਾ ਦੇ ਲਾਲਚ ਉਹਨਾਂ ਨੇ ਪਰਿਵਾਰ ਵੀ ਛੱਡਤਾ ਤੇ ਉਹ ਬੜੇ ਮਿਰਚਾਂ ਲੱਗਦੀਆਂ ਸੀ ਬਜੇ ਬੜੇ ਤੜਫਦੇ ਸੀ ਤੇ ਮੈਂ ਪੂਰੀ ਸੇਕ ਕੋਂ ਵੱਲੋਂ ਪੂਰੇ ਘੱਟ ਗਿਣਤੀਆਂ ਵੱਲੋਂ ਪੂਰੇ ਨੌਜਵਾਨਾਂ ਵੱਲੋਂ ਜਿੱਥੇ ਬੀਬਾ ਹਰ ਸਿਮਰਤ ਕੌਰ ਬਾਦਲ ਦਾ ਧੰਨਵਾਦ ਕਰਦਾ ਨਾਲ ਵਧਾਈ ਵੀ ਦਿੰਦਾ ਕਿ ਤੁਸੀਂ ਕੌਮ ਦੀ ਵਿਰਾਸਤ ਨੂੰ ਜਿੰਦਾ ਰੱਖਿਆ ਚਾਹੇ ਐਮਪੀ ਅਸੀਂ ਵੀ ਚੁਣ ਕੇ ਭੇਜਦੇ ਆ ਪਰ ਜਦੋਂ ਘੱਟ ਗਿਣਤੀਆਂ ਦੀ ਗੱਲ ਆਉਂਦੀ ਹੈ ਪੰਜਾਬ ਦੀ ਗੱਲ ਆਉਂਦੀ ਹੈ ਸਿੱਖ ਕੌਮ ਦੀ ਆਵਾਜ਼ ਆਉਂਦੀ ਹੈ ਤਾਂ ਇਹ ਸ਼ੇਰਨੀਤੀ ਬੀਬਾ ਹਰ ਸਿਮਰਤ ਕੌਰ ਬਾਦਲ ਇੱਕ ਡਾ ਕੇ ਇਸ ਪਾਰਲੀਮੈਂਟ ਦੇ ਵਿੱਚ ਇਹ ਹਕੂਮਤ ਨੂੰ ਦੱਸਦੀ ਹੈ ਤੇ ਬਾਬਰ ਨੂੰ ਜਾਬਰ ਕਹਿੰਦੀ ਹੈ ਤਾਈਓ ਬਾਰ-ਬਾਰ ਇਸ ਪਰਿਵਾਰ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ ਨਾਮ ਲੈ ਕੇ ਕਿਉਂਕਿ ਪੰਥ ਦੀ ਕੌਮ ਦੀ ਅਗਵਾਈ ਕਰ ਰਿਹਾ ਹੈ ਬਾਦਲ ਪਰਿਵਾਰ ਹੋ ਮੈਂਬਰ ਹੋਣ ਦੇ ਨਾਤੇ ਵੀ ਬਾਹਰ ਸਿਮਰਤ ਕੌਰ ਬਾਦਲ ਇੱਕ ਸਾਡੇ ਬਠਿੰਡਾ ਲੋਕ ਸਭਾ ਹਲਕੇ ਦੇ ਨੁਮਾਇੰਦਾ ਵੀ ਹੈ ਅਤੇ ਸਿੱਖ ਕੌਮ ਦੀ ਪੈਰਵਾਈ ਲਈ ਅਗਵਾਈ ਕਹਿੰ ਲਈਏ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਕਰਦੇ ਨੇ ਤੇ ਸਾਨੂੰ ਮਾਣ ਹੈ ਕਿ ਅਸੀਂ ਇਹੋ ਜਿਹੇ ਨਮੈਂਡੇ ਚੁਣ ਕੇ ਦੇਸ਼ ਦੀ ਪਾਰਲੀਮੈਂਟ ਚ ਭੇਜਦੇ ਆਂ ਖਾਸ ਕਰ ਮੇਰਾ ਪਿੰਡ ਚੱਬਰ ਹੋਵੇ 14 ਹੋਵੇ 19 ਹੋਵੇ 24 ਹੋਵੇ ਹਮੇਸ਼ਾ ਅਸੀਂ ਬੀਬਾ ਜੀਆਂ ਨੂੰ ਵੱਧ ਚੜ ਕੇ ਐਸੇ ਕਰਕੇ ਬਟੰਡਾ ਪਾਰਲੀਮੈਂਟ ਦੇ ਲੋਕ ਜਿੱਤਿਆ ਕੇ ਭੇਜਦੇ ਆ ਕਿ ਉਹ ਪੰਥ ਦੀ ਕੌਮ ਦੀ ਪੰਜਾਬ ਦੀ ਘੱਟ ਗਿਣਤੀਆਂ ਦੀ ਆਵਾਜ਼ ਬਣਦੇ ਆ ਤੇ ਉਸ ਹੁਕਮਰਾਨਾਂ ਨੂੰ ਬਿਨਾਂ ਡਰ ਤੋਂ ਬਿਨਾਂ ਭੈ ਤੋਂ ਬੇਨਾ ਲਾਲਚਾਂ ਤੋਂ ਬਾਬਰ ਨੂੰ ਜ਼ਾਬਰ ਕਹਿੰਦੇ ਆ ਤੇ ਉਸ ਪਾਰਲੀਮੈਂਟ ਦੇ ਵਿੱਚ ਹੱਤ ਸੱਚ ਦੀ ਆਵਾਜ਼ ਬੁਲੰਦ ਕਰਦੇ ਆ ਮੈਂ ਫੇਰ ਬੀਬਾ ਹਰਸਿਮਤ ਕੌਰ ਬਾਦਰ ਨੂੰ ਜ਼ਮੀਰੇ ਪੰਜਾਬ ਨਾਂ ਦੇ ਕੇ ਸੰਬੋਧਨ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ